ਰਾਤੀ ਆਏ ਆ ਘਰੋਂ ਦੋ ਢਾਈ ਵਜੇ ਬੱਚੇ ਦੀ ਫੀਡਰ ਲੈਣ। ਆ ਕੇ ਦੇਖਿਆ ਸਮਾਨ ਬਾਹਰ ਖਿਲਰਿਆ ਪਿਆ ਤੇ ਬੰਦਾ ਸਾਨੂੰ ਦੇਖ ਕੇ ਭੱਜਿਆ ਇੱਕ ਕਪੂਰਥਲਾ ਰੋਡ ਵੱਲ ਨੂੰ। ਬੱਚੇ ਉਹਦੇ ਮਗਰ ਭੱਜੇ। ਇੱਕ ਬੋਰਾ ਸੀ ਉਹਦੇ ਕੋਲ ਫੜਿਆ ਸਮਾਨ ਦਾ, ਉਹ ਲੈ ਕੇ ਆਏ। ਤਾਲੇ ਟੁੱਟੇ ਹੋਏ ਸਾਡੇ ਦੁਕਾਨ ਦੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ ਹੁਣ ਦੇਖੋ, ਖਾਨੇ ਦਾ ਖਾਲੀ ਆ, ਟੁੱਟ ਭੱਜ ਕਿੰਨੀ ਹੁੰਦੀ ਆ, ਵਿੱਚੋਂ ਸਮਾਨ ਕੀ ਨਿਕਲਦਾ ਕੀ ਨਹੀਂ ਨਿਕਲਦਾ, ਇਹ ਹੁਣ ਖੋਲ੍ਹਿਆ ਪਤਾ ਲੱਗੂਗਾ।
ਅਜੇ ਪੂਰਾ ਖੁੱਲਿਆ ਨਹੀਂ ਗਾ?
ਬੋਰਾ ਨਹੀਂ ਖੋਲ੍ਹਿਆ ਹਲੇ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆਪਣੇ?
ਕੈਮਰਾ ਲੱਗਾ ਹੋਇਆ, ਉਹ 'ਚ ਹੀ ਦੇਖਿਆ।
ਅੱਛਾ ਜੀ, ਕਿੰਨੇ ਜਣੇ ਸੀ?
ਇੱਕੋ ਹੀ ਜੀ।
ਮੂੰਹ ਵਗੈਰਾ ਬੰਨਿਆ ਹੋਇਆ?
ਨਹੀਂ ਜੀ।
ਅੱਛਾ, ਪੁਲਿਸ ਨੂੰ ਕੰਪਲੇਂਟ ਕਰਤੀ?
ਕਰਤੀ ਜੀ।
ਕੀ ਕਹਿੰਦੀ ਪੁਲਿਸ?
ਪੁਲਿਸ ਕਹਿੰਦੀ ਸਵੇਰੇ ਆ ਜਿਓ, ਕਾਰਵਾਈ ਕਰਾਂਗੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਆਹੀ ਸੂ ਚਾਹੀਦੀਆਂ, ਹੋਰ ਕੀ ਆਪਾਂ ਨੂੰ ਚਾਹੀਦਾ ਵਾ ਕਿ ਥੋੜ੍ਹਾ ਜਿਹਾ ਬੰਦਾ ਦੇਖੇ ਸਹੀ ਕਿ ਕਿਉਂ ਹੋ ਰਹੀਆਂ ਚੋਰੀਆਂ ਇੰਨੀਆਂ ਜ਼ਿਆਦਾ। ਇਹਦਾ ਪ੍ਰਸ਼ਾਸਨ ਨੇ ਵੇਖਣਾ ਨਾ ਇਹਦਾ ਕੰਮ।
ਕਿਹੜੀ ਜਗ੍ਹਾ ਦੁਕਾਨ ਆ ਆਪਣੀ?
ਦੱਖਣੀ ਗੇਟ।
ਦੱਖਣੀ ਗੇਟ। ਪਹਿਲਾਂ ਵੀ ਤੁਹਾਡੇ ਲਾਗੇ ਇੱਕ ਚੋਰੀ ਹੋਈ ਸੀ?
ਹਾਂਜੀ।
ਉਹਦੇ ਬੰਦੇ ਫੜੇ ਗਏ?
ਗਾਬਾ ਟ੍ਰੇਨਿੰਗ ਨਹੀਂ ਫੜੇ ਗਏ, ਨਹੀਂ ਫੜੇ ਗਏ।
ਕੁਛ ਪਤਾ ਲੱਗਾ? ਲੱਗਦਾ ਪੁਲਿਸ ਪ੍ਰਸ਼ਾਸਨ ਜਲਦੀ ਹੀ ਚੋਰਾਂ ਨੂੰ ਕਾਬੂ ਕਰ ਲਊ?
ਇਹ ਤਾਂ ਹੁਣ ਰੱਬ ਹੀ ਜਾਣਦਾ ਜੀ।
ਇੱਥੇ ਗਸ਼ਤ ਵਗੈਰਾ ਹੈਗੀ ਆ ਪੁਲਿਸ ਦੀ?
ਹਾਂ, ਗਸ਼ਤ ਤਾਂ ਹੈਗੀ ਆ, ਹੌਰਨ ਵੱਜਦੇ ਰਹਿੰਦੇ ਆ।
ਨਾਕਾ ਵਗੈਰਾ ਲੱਗਦਾ?
ਨਾਕਾ ਨਹੀਂ ਲੱਗਦਾ। ਆਹ ਖਾਲੀ ਗੱਲਾ ਪਿਆ।
ਕੈਸ਼ ਕਿੰਨਾ ਕੁ ਸੀ?
ਬਾਕੀ ਵੱਡਾ ਨੋਟ ਨਹੀਂ ਸੀਗਾ, ਪਰਚੀਆਂ ਵਗੈਰਾ ਹੀ ਸੀ।
ਕਿੰਨਾ ਕੁ ਆਈਡੀਆ ਹੋਊਗਾ?
ਅੰਦਾਜ਼ਾ ਦਸ ਪੰਦਰਾਂ ਹਜ਼ਾਰ ਦਾ ਨੁਕਸਾਨ ਹੋਇਆ ਟੋਟਲ, ਜਾਣੀ ਕਿ ਸਾਡੇ ਹਿਸਾਬ ਨਾਲ, ਬਾਕੀ ਫਾਈਨਲ ਨਹੀਂ ਕਹਿ ਸਕਦੇ।
ਦੁਕਾਨ ਦਾ ਨਾਮ ਕੀ ਹੈ?
ਚੰਦਰ ਦੀ ਹੱਟੀ।
ਕਿਹੜੀ ਜਗ੍ਹਾ ਹੈ?
ਦੱਖਣੀ ਗੇਟ।